ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀ ਨੇ ਜਿਵੇਂ ਲੈ ਕੇ ਗਏ ਤੇ ਉਵੇਂ ਆ ਮੋੜ ਕੇ, ਸਾਡਾ ਸੌਦਾ ਪੂਰ ਨਹੀਂ ਚੜਿਆ।
ਜਤਿੰਦਰ ਸਿੰਘ ਵਿੱਕੀ ਬਾਜਵਾ। ਜੱਗੀ ਨੰਦਗੜ੍ਹ।
ਕਿਵੇਂ ਦਾ ਹੋਇਆ? ਤੁਸੀਂ ਉੱਥੇ ਮੌਜੂਦ ਸੀ, ਜਦੋਂ ਤੁਸੀਂ ਪ੍ਰਧਾਨ ਬਣਾਇਆ ਤਾਂ ਹਲਚਲ ਕਿਵੇਂ ਹੋਈ ਹੈ?
ਜਿਸ ਦਿਨ ਤੋਂ ਕੈਪਟਨ ਅਮਰਿੰਦਰ ਸਿੰਘ ਨੇ ਟਰੱਕ ਯੂਨੀਅਨਾਂ ਭੰਗ ਕੀਤੀਆਂ ਨੇ, ਉਸ ਦਿਨ ਤੋਂ ਲੈ ਕੇ ਅੱਜ ਤੱਕ ਇਸੇ ਤਰ੍ਹਾਂ ਜਿਹੜਾ ਕੱਲ ਅਸੀਂ ਫੋਲੋ ਕੀਤਾ, ਜੋ ਕੱਲ ਬਣਾਇਆ, ਜਿਸ ਤਰੀਕੇ ਕੱਲ ਪ੍ਰਧਾਨ ਬਣਾਇਆ, ਇਸੇ ਤਰੀਕੇ ਬਣਦੇ ਆ ਰਹੇ ਨੇ। ਔਰ ਸਾਡੇ ਇੱਕ ਸਿਸਟਮ ਚੱਲ ਰਿਹਾ ਵੀ ਜਿਹੜੀ ਸਰਕਾਰ ਨਾਲ ਬੰਦਾ, ਜਿਹੜੀ ਸਰਕਾਰ ਹੈ, ਉਹਦੇ 'ਚ ਜਿਹੜਾ ਵਰਕਰ ਕੰਮ ਕਰਦਾ ਉਹਨਾਂ ਨੂੰ ਹੀ ਪ੍ਰਧਾਨ ਬਣਾਇਆ ਜਾਂਦਾ।
ਇੱਕ ਪ੍ਰਧਾਨ ਤੁਸੀਂ ਬਣਾਇਆ, ਨਾਮ ਤੁਸੀਂ ਲੈਂਦੇ ਹੋ, ਕਮੇਟੀ ਬਣਾਉਂਦੇ ਹੋ, ਦੂਜਾ ਮਤਲਬ ਟਰੱਕ ਆਪਰੇਟਰ ਉੱਥੇ ਪਹੁੰਚਦਾ ਕਾਕਾ, ਉਹ ਦਵਾਈ ਪੀਂਦੇ ਨੇ, ਮਤਲਬ ਨਸ਼ੀਲੀ ਦਵਾਈ ਨਿਗਲਦੇ ਨੇ, ਉਹ ਮਸਲਾ ਇੱਥੇ ਤੱਕ ਕਿਵੇਂ ਗੰਭੀਰ ਹੋ ਗਿਆ?
ਸਾਡਾ ਇਹ ਤਕਰੀਬਨ 15 ਦਿਨ ਤੋਂ 20 ਦਿਨ ਤੋਂ ਮਸਲਾ ਚੱਲ ਰਿਹਾ ਸੀਗਾ। ਉਹ ਮੀਟਿੰਗ 'ਚ ਹੈਗੇ ਨੇ, ਚਾਹੇ ਮੈਂਬਰ ਵਾਹੇ, ਚਾਹੇ ਕੋਈ ਕਮੇਟੀ ਦਾ ਆਗੂ ਚੁਣਿਆ, ਚੁਣੀ ਕਮੇਟੀ ਉਹਦਾ ਆਗੂ ਹੈ, ਚਾਹੇ ਉਹਨੂੰ, ਅਸੀਂ ਉਸੇ ਨੂੰ ਚੁਣਾਂਗੇ ਨਾ ਜਿਹੜਾ ਹਾਜ਼ਰ ਹੈ। ਉੱਥੇ ਦੇਖੋ ਹਾਜ਼ਰ ਹੈ ਨਹੀਂ ਤੀ ਮਨਜੀਤ ਸਿੰਘ ਕਾਕਾ, ਲੇਕਿਨ ਉਹ ਜਦੋਂ ਆਇਆ ਉਦੋਂ ਨੂੰ ਤਾਂ ਅਸੀਂ ਪ੍ਰਧਾਨ ਚੁਣ ਚੁੱਕੇ ਤੇ।
ਬਿਲਕੁਲ ਵੱਡੀ ਗੱਲ, ਸੋਸ਼ਲ ਮੀਡੀਆ ਤੇ ਲੈਣ ਦੇਣ ਸ਼ੋਅ ਹੋ ਰਿਹਾ, ਪੈਸੇ ਦਿਖਾਈ ਦੇ ਰਹੇ ਨੇ ਕਿ ਪੈਸੇ ਦਾ ਲੈਣ ਦੇਣ ਟਰੱਕ ਯੂਨੀਅਨ ਨਾਲ ਜੁੜਿਆ ਹੋਇਆ, 30 ਲੱਖ ਦੀ, 55 ਲੱਖ ਦੀ ਕਾਫੀ ਗੱਲਾਂ ਹੋ ਰਹੀਆਂ ਨੇ।
ਉਸ ਲੈਣ ਦੇਣ ਨਾਲ ਸਾਡਾ ਕੋਈ ਯੂਨੀਅਨ ਦਾ ਕੋਈ ਸੰਬੰਧ ਨਹੀਂ।
ਜਾਣੀ ਕਿ ਜਿਹੜਾ ਮੌਜੂਦਾ ਐਮਐਲਏ ਹੁੰਦਾ ਉਹਦਾ ਇੰਟਰਫੇਰੈਂਸ ਕੋਈ ਹੁੰਦੀ ਆ ਮਾੜੀ ਮੋਟੀ ਯੂਨੀਅਨ 'ਚ ਜਾਂ ਗੱਲਬਾਤ ਹੁੰਦੀ ਆ? ਜਿਵੇਂ ਪਹਿਲਾਂ ਕਾਂਗਰਸ ਰਹੀ ਆ, ਹੁਣ ਆਮ ਆਦਮੀ ਪਾਰਟੀ ਤੋਂ ਆ ਜਿਹੜੇ ਐਮਐਲਏ ਹੁੰਦੇ ਨੇ।
ਉਹ ਦੇਖੋ, ਉਹਨਾਂ ਦਾ ਪਾਰਟੀ ਦਾ ਮਸਲਾ ਹੈ, ਉਹ ਆਪ ਚ ਪਾਰਟੀ ਵਾਲੇ ਨੇ, ਉਹ ਉਹਨਾਂ ਦੇ ਵਰਕਰ ਨੇ, ਉਹ ਉਹਨਾਂ ਨੂੰ ਪਤਾ ਹੋਊ, ਪਰ ਸਾਡੀ ਯੂਨੀਅਨ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੈਗੀ ਪੈਸੇ ਵਾਲੀ ਕੋਈ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਭਵਾਨੀਗੜ੍ਹ ਟਰੱਕ ਯੂਨੀਅਨ ਦੀਆਂ ਖਬਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਇੱਕ ਪਾਸੇ ਪ੍ਰਧਾਨ ਬਣਾਇਆ ਜਾਂਦਾ ਤੇ ਦੂਜੇ ਪਾਸੇ ਜ਼ਹਿਰੀਲੀ ਦਵਾਈ ਪੀਤੀ ਜਾਂਦੀ ਆ ਟਰੱਕ ਆਪਰੇਟਰ ਵੱਲੋਂ। ਸੋਸ਼ਲ ਮੀਡੀਆ ਤੇ ਲਗਾਤਾਰ ਕਾਫੀ ਵੀਡੀਓ ਵਾਇਰਲ ਹੋਈਆਂ ਨੇ, ਪੈਸੇ ਵਾਲੇ ਲੈਣ ਦੇਣ ਦੀ ਵੀਡੀਓ ਵੀ ਵਾਇਰਲ ਹੋਈ ਆ ਕਾਫੀ, ਯਾਨੀ ਕਿ ਕੱਲ ਦੀ ਜਿਹੜੀ ਅਪਡੇਟ ਆ ਕਾਫੀ ਚੱਲ ਰਹੀ ਆ ਕਿ ਐਮਐਲਏ ਨਰਿੰਦਰ ਕੌਰ ਭਰਾਜ ਦੀ ਵੀ ਵਾਈਟ ਆਈ ਆ, ਉਹਨਾਂ ਨੇ ਵੀ ਗੱਲਬਾਤ ਦੱਸੀ ਆ ਕਿ ਟਰੱਕ ਆਪਰੇਟਰਾਂ ਨੇ ਆਪਣੀ ਮਰਜ਼ੀ ਨਾਲ ਪ੍ਰਧਾਨ ਬਣਾਇਆ। ਸੋ ਟਰੱਕ ਯੂਨੀਅਨ ਭਵਾਨੀਗੜ੍ਹ ਦੇ ਸਾਬਕਾ ਪ੍ਰਧਾਨ ਗੁਰਤੇਜ ਸਿੰਘ ਝਨੇੜੀ ਤੇ ਦੂਜੇ ਸਾਬਕਾ ਪ੍ਰਧਾਨ ਨੇ ਜਗਮੀਤ ਸਿੰਘ ਭੋਲਾ ਬਲਿਆਲ ਸਾਡੇ ਨਾਲ ਮੌਜੂਦ ਨੇ, ਕਰਾਂਗੇ ਗੱਲਬਾਤ ਕਿਉਂਕਿ ਇਹਨਾਂ ਨੇ ਹੀ ਇਹਨਾਂ ਦੀ ਮੌਜੂਦਗੀ 'ਚ ਉੱਥੇ ਪ੍ਰਧਾਨ ਬਣਾਇਆ ਗਿਆ। ਜਦੋਂ ਪੂਰੇ ਟਰੱਕ ਆਪਰੇਟਰ ਇਕੱਠੇ ਸਨ, ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਬਣਾਈ ਜਾਂਦੀ ਆ, ਉਸ ਦੇ ਵਿੱਚੋਂ ਪ੍ਰਧਾਨ ਦਾ ਨਾਮ ਵੀ ਪਾਇਆ ਜਾਂਦਾ, ਜਾਣੀ ਕਿ ਪ੍ਰਧਾਨ ਬਣਾਇਆ ਜਾਂਦਾ। ਸੋ ਗੱਲਬਾਤ ਕਰਨ ਲਈ ਗੁਰਤੇਜ ਸਿੰਘ ਝਨੇੜੀ। ਝਨੇੜੀ ਸਾਹਿਬ, ਭਵਾਨੀਗੜ੍ਹ ਟਰੱਕ ਯੂਨੀਅਨ ਪੰਜਾਬ ਦੀਆਂ ਬਹੁਤ ਵੱਡੀਆਂ ਯੂਨੀਅਨਾਂ ਦੇ ਵਿੱਚੋਂ ਆਉਂਦੀ ਆ ਜੀ, ਕੀ ਹੋਇਆ ਕੱਲ ਜੋ ਸਾਰੀ ਘਟਨਾਕ੍ਰਮ ਹੋਇਆ ਉਹ ਕਿਵੇਂ ਦਾ ਹੋਇਆ? ਤੁਸੀਂ ਉੱਥੇ ਮੌਜੂਦ ਸੀ, ਜਦੋਂ ਤੁਸੀਂ ਪ੍ਰਧਾਨ ਬਣਾਇਆ ਤਾਂ ਹਲਚਲ ਕਿਵੇਂ ਹੋਈ ਹੈ?
ਦੇਖੋ,
ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਸੰਗਤ ਨੂੰ, ਜਿਹੜਾ ਤੁਹਾਡਾ ਚੈਨਲ ਦੇਸ਼ ਵਿਦੇਸ਼ ਵਿੱਚ ਦੇਖਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਔਰ ਤੁਹਾਡਾ ਧੰਨਵਾਦ ਵੀ ਤਾਂ ਤੁਸੀਂ ਸਾਡੀ ਜਿਹੜੀ ਟਰੱਕ ਯੂਨੀਅਨ ਦੀ ਗੱਲ ਨੂੰ ਲੋਕਾਂ ਤੱਕ, ਸਾਡੇ ਜਿਹੜੇ ਲੀਡਰ ਸਾਹਿਬਾਨਾਂ ਨੂੰ ਪਹੁੰਚਾਵੋਗੇ। ਜਿਹੜੀ ਦੇਖੋ ਸਾਡੀ ਚੋਣ ਹੈ, ਤਕਰੀਬਨ ਇਹ ਜਿਸ ਦਿਨ ਤੋਂ ਕੈਪਟਨ ਅਮਰਿੰਦਰ ਸਿੰਘ ਨੇ ਟਰੱਕ ਯੂਨੀਅਨਾਂ ਭੰਗ ਕੀਤੀਆਂ ਨੇ, ਉਸ ਦਿਨ ਤੋਂ ਲੈ ਕੇ ਅੱਜ ਤੱਕ ਇਸੇ ਤਰ੍ਹਾਂ ਜਿਹੜਾ ਕੱਲ੍ਹ ਅਸੀਂ ਫੋਲੋ ਕੀਤਾ, ਜੋ ਕੱਲ੍ਹ ਬਣਾਇਆ, ਜਿਸ ਤਰੀਕੇ ਕੱਲ੍ਹ ਪ੍ਰਧਾਨ ਬਣਾਇਆ, ਇਸੇ ਤਰੀਕੇ ਬਣਦੇ ਆ ਰਹੇ ਨੇ, ਕੋਈ ਨਵਾਂ ਤਰੀਕਾ ਨਹੀਂ ਅਪਣਾਇਆ।
ਇਹ ਪ੍ਰਧਾਨ ਹਰ ਸਾਲ ਬਾਅਦ ਬਦਲਦਾ ਜੀ?
ਹਰ ਸਾਲ ਬਾਅਦ ਪ੍ਰਧਾਨ ਬਦਲਦੇ ਨੇ, ਇਸੇ ਤਰ੍ਹਾਂ ਹੀ ਬਦਲੇ ਜਾਂਦੇ ਨੇ ਭਾਈਚਾਰਕ ਤੌਰ ਤੇ।
ਠੀਕ ਹੈ, ਠੀਕ ਹੈ।
ਹਾਂ, ਦੂਜੀ ਗੱਲ ਦੇਖੋ, ਜਿਹੜਾ ਸਾਡਾ ਇਹ ਟਰੱਕ ਯੂਨੀਅਨ ਦਾ ਧੰਦਾ ਹੈ, ਜੇ ਕਿਸਾਨਾਂ ਤੋਂ ਬਾਅਦ, ਖੇਤੀ ਤੋਂ ਬਾਅਦ ਜੇ ਸੇਵਾ ਦਾ ਧੰਦਾ ਤਾਂ ਟਰਾਂਸਪੋਰਟ ਦਾ ਧੰਦਾ ਹੈ। ਚਾਹੇ ਕਰੋਨਾ 'ਚ, ਚਾਹੇ ਹਰ ਵਕਤ ਅਸੀਂ ਸੁੱਤੇ ਪਏ ਹੁੰਦੇ ਹਾਂ, ਸਵੇਰ ਨੂੰ ਸਾਡੇ ਪਰਿਵਾਰਾਂ ਨੂੰ, ਸਾਡੇ ਬੱਚਿਆਂ ਨੂੰ ਤਾਜ਼ੀਆਂ ਸਬਜ਼ੀਆਂ, ਤਾਜ਼ੇ ਫਲ ਲਿਆ ਕੇ ਦਿੰਦੇ ਨੇ, ਕਿਉਂਕਿ ਜਿਹੜੇ ਡਰਾਈਵਰ ਵਾਲੀ ਗੱਲ ਹੈ, ਉਹ ਪੁਰਾਣਿਆਂ ਗਾਣਾ ਵੀ ਸੌਖੀ ਨਹੀਂ ਬਿੱਲੋ, ਡਰਾਈਵਰੀ 'ਚ ਸੱਪ ਦੀ ਛਰੀ 'ਚੋਂ ਬੰਦੇ ਨੇ ਨੋਟ ਚੱਕਣੇ, ਉਹ ਗੱਲ ਹੈ, ਕਿਉਂਕਿ ਜਿਹੜੇ ਡਰਾਈਵਰ ਸਾਡਾ ਧੰਦਾ ਟਰਾਂਸਪੋਰਟ ਦਾ ਬਹੁਤ ਔਖਾ ਧੰਦਾ ਹੈ।
ਬਿਲਕੁਲ। ਵੈਸੇ ਝਨੇੜੀ ਸਾਹਿਬ ਜੀ ਗੱਲਬਾਤ ਕਰੀਏ, ਹੁਣ ਇੱਥੇ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ, ਸਰਬਸੰਮਤੀ ਨਾਲ ਪ੍ਰਧਾਨ ਬਣਦਾ, ਕਿਵੇਂ ਦਾ ਪ੍ਰਧਾਨ ਬਣਦਾ ਤੇ ਕੱਲ ਤੁਸੀਂ ਕਿਵੇਂ ਬਣਾਇਆ?
ਦੇਖੋ, ਜਿਹੜੀ ਇਹ ਵੋਟਾਂ ਵਾਲਾ ਸਿਸਟਮ ਹੈ
ਜੀ,
ਇਹ ਇੱਕ ਗੈਰ ਸਰਕਾਰੀ ਸੰਸਥਾ ਹੈ। ਇਹ ਪਹਿਲਾਂ ਸਾਡੀ ਸੰਸਥਾ ਪੁਰਾਣੇ ਸਮੇਂ ਸੀ, ਜਦੋਂ ਤੋਂ ਕੈਪਟਨ ਅਮਰਿੰਦਰ ਸਿੰਘ ਨੇ ਸਾਡੀਆਂ ਟਰੱਕ ਯੂਨੀਅਨਾਂ ਭੰਗ ਕੀਤੀਆਂ ਨੇ, ਉਸ ਤੋਂ ਬਾਅਦ ਇਲੈਕਸ਼ਨ ਸਾਡੇ ਹੋਈ ਨਹੀਂ। ਇਲੈਕਸ਼ਨ ਹੋਣ ਨੂੰ ਕੀ ਹੈ, ਨਾ ਸਾਨੂੰ ਤਹਿਸੀਲਦਾਰ ਸਾਹਿਬ ਸਾਡੇ ਆਉਂਦੇ ਨੇ, ਫਿਰ ਪਹਿਲਾਂ ਅੱਗੇ ਤਹਿਸੀਲਦਾਰ ਸਾਹਿਬ ਡਿਊਟੀ ਮੈਜਿਸਟ੍ਰੇਟ ਆ ਕੇ ਸਾਡੇ ਤੇ ਕਰਾਉਂਦੇ, ਚੋਣ ਕਰਾਉਂਦੇ, ਡੀਐਸਪੀ, ਚਲੋ ਪ੍ਰਸ਼ਾਸਨ ਨੇ ਤਾਂ ਲਾਅ ਆਰਡਰ ਦੀ ਸਥਿਤੀ 'ਚ ਤਾਂ ਹੁਣ ਵੀ ਆ ਜਾਂਦੇ ਨੇ, ਲੇਕਿਨ ਉਹ ਆ ਨਹੀਂ ਸਕਦੇ, ਉਹਦੇ ਕਰਕੇ ਅਸੀਂ ਚੋਣ ਨਹੀਂ ਕਰਾ ਸਕਦੇ।
ਠੀਕ ਹੈ, ਠੀਕ ਹੈ।
ਇਸ ਕਰਕੇ ਹੁਣ ਅਸੀਂ ਭਾਈਚਾਰੇ ਸਹਿਮਤੀ ਨਾਲ ਪ੍ਰਧਾਨ ਬਣਾ ਲੈਂਦੇ ਹਾਂ। ਔਰ ਸਾਡੇ ਇੱਕ ਸਿਸਟਮ ਚੱਲ ਰਿਹਾ ਵੀ ਜਿਹੜੀ ਸਰਕਾਰ ਨਾਲ ਬੰਦਾ, ਜਿਹੜੀ ਸਰਕਾਰ ਹੈ ਉਹਦੇ 'ਚ ਜਿਹੜਾ ਵਰਕਰ ਕੰਮ ਕਰਦਾ ਉਹਨਾਂ ਨੂੰ ਹੀ ਪ੍ਰਧਾਨ ਬਣਾਇਆ ਜਾਂਦਾ।
ਠੀਕ ਹੈ। ਨਹੀਂ ਫਿਰ ਇਸ ਵਾਰ ਮਸਲਾ ਉਲਝ ਕਿਵੇਂ ਗਿਆ? ਇੱਕ ਪ੍ਰਧਾਨ ਤੁਸੀਂ ਬਣਾਇਆ, ਨਾਮ ਤੁਸੀਂ ਲੈਂਦੇ ਹੋ, ਕਮੇਟੀ ਬਣਾਉਂਦੇ ਹੋ, ਦੂਜਾ ਮਤਲਬ ਟਰੱਕ ਆਪਰੇਟਰ ਉੱਥੇ ਪਹੁੰਚਦਾ ਕਾਕਾ, ਉਹ ਦਵਾਈ ਪੀਂਦੇ ਨੇ, ਮਤਲਬ ਨਸ਼ੀਲੀ ਦਵਾਈ ਨਿਗਲਦੇ ਨੇ, ਉਹ ਮਸਲਾ ਇੱਥੇ ਤੱਕ ਕਿਵੇਂ ਗੰਭੀਰ ਹੋ ਗਿਆ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਸ੍ਰੀ ਗੁਰੂ ਤੇਗ ਬਹਾਦਰ ਨੂੰ ਦੇ ਅੱਗੇ ਅਰਦਾਸ ਕਰਦਾ ਵੀ ਪਾਤਸ਼ਾਹ ਵੀ ਉਹਨੂੰ ਮਨਜੀਤ ਸਿੰਘ ਕਾਕਾ ਨੂੰ ਸਿਹਤ ਦੀ ਤੰਦਰੁਸਤੀ ਬਖਸ਼ੇ, ਕਿਉਂਕਿ ਛੋਟੇ ਛੋਟੇ ਬੱਚੇ ਨੇ, ਸਾਡੇ ਪਰਿਵਾਰ ਦਾ ਮੈਂਬਰ ਹੈ। ਦੇਖੋ, ਸਾਡਾ ਆਪਰੇਟਰ ਸਾਰੇ ਪਰਿਵਾਰ ਦੇ, ਉਹਨਾਂ ਨੂੰ ਸਿਹਤ ਨੂੰ ਤੰਦਰੁਸਤੀ ਬਖਸ਼ੇ। ਦੂਜੀ ਗੱਲ ਦੇਖੋ ਇਹ ਹੈ, ਸਾਡਾ ਇਹ ਤਕਰੀਬਨ 15 ਦਿਨ ਤੋਂ 20 ਦਿਨ ਤੋਂ ਮਸਲਾ ਚੱਲ ਰਿਹਾ ਸੀਗਾ ਪ੍ਰਧਾਨਗੀ ਦਾ, ਇਹ ਵੀ ਕਿਹਨੂੰ ਬਣਾਉਣਾ ਹੈ, ਕਿਉਂਕਿ ਸਮਾਂ ਹੋ ਗਿਆ। ਪਿੱਛੇ 12 ਫਰਵਰੀ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਗੁਰਪ੍ਰੀਤ ਸਿੰਘ ਨੂੰ ਜਿਹੜਾ ਸੇਵਾ ਦਾ ਮੌਕਾ ਦਿੱਤਾ ਸੀ, ਉਹਨੇ ਹਿਸਾਬ ਦੇਣਾ ਸੀ। ਉਸ ਤੋਂ ਬਾਅਦ ਉਹਨਾਂ ਨੇ ਮੰਨ ਲਓ ਅਸੀਂ ਨਵਾਂ ਸੇਵਾਦਾਰ ਚੁਣਨਾ ਸੀ। ਸਾਨੂੰ ਨਹੀਂ ਪਤਾ ਸਾਡੀ ਵੀ ਕਿਹੜੇ ਆਉਂਦਾ, ਅਸੀਂ ਮੀਟਿੰਗ ਰੱਖੀ ਹੈ। ਮੀਟਿੰਗ ਦੇਖੋ ਅਸੀਂ ਪਹਿਲਾਂ ਰੱਖੀ, ਪਹਿਲਾਂ ਪ੍ਰਸ਼ਾਸਨ ਨੇ ਸਾਡੇ ਕਿਸੇ ਕਾਰਨ ਕਰਕੇ ਲੇਟ ਕਰਾਤੀ ਵੀ ਸਾਡੇ ਲਈ ਹੈ ਨਹੀਂ। ਉਹਨਾਂ ਨੂੰ ਹੋ ਸਕਦਾ ਹੋਵੇ, ਅਸੀਂ ਕਹਿੰਦੇ ਵੀ ਪ੍ਰਸ਼ਾਸਨ ਦੀ ਸਾਡੀ ਕੀ ਲੋੜ ਹੈ, ਮਾੜਾ ਮੋਟਾ ਹੁੰਦਾ ਦੋ ਚਾਰ ਮੁਲਾਜ਼ਮ ਆ ਜਾਓ, ਉਹਨਾਂ ਨੂੰ ਹੋਊ ਕੋਈ ਦੇਖੋ ਇਦਾਂ ਗੱਲਾਂ ਦੀ, ਕਿਉਂਕਿ ਸੀਆਈਡੀਆਂ ਹੋ ਗਈਆਂ। ਉਹਨਾਂ ਨੇ ਸਾਨੂੰ ਕਿਹਾ ਵੀ ਨਹੀਂ, ਬਿਨਾਂ ਪ੍ਰਸ਼ਾਸਨ ਤੋਂ ਅਸੀਂ ਤੁਹਾਨੂੰ ਮੀਟਿੰਗ ਨਹੀਂ ਕਰਨੀ। ਅਸੀਂ ਮੀਟਿੰਗ ਕੀਤੀ, ਮੀਟਿੰਗ ਅਸੀਂ 8 ਵਜੇ ਬੋਲ ਕੇ ਸ਼ਾਮ ਨੂੰ 11 ਵਜੇ ਬੋਲ ਕੇ ਗਰੁੱਪਾਂ 'ਚ ਪਤਾ ਕੱਲ੍ਹ ਨੂੰ ਹਿਸਾਬ ਹੈ। ਉੱਥੇ ਦੇਖੋ ਜਿਹੜਾ ਬੰਦਾ ਹੁੰਦਾ ਆਉਂਦਾ ਉਹ ਮੀਟਿੰਗ 'ਚ ਹੈਗੇ ਨੇ, ਚਾਹੇ ਮੈਂਬਰ ਵਾਹੇ, ਚਾਹੇ ਕੋਈ ਕਮੇਟੀ ਦਾ ਆਗੂ ਚੁਣਿਆ, ਚੁਣੀ ਕਮੇਟੀ ਉਹਦਾ ਆਗੂ ਹੈ, ਚਾਹੇ ਉਹਨੂੰ, ਅਸੀਂ ਉਸੇ ਨੂੰ ਚੁਣਾਂਗੇ ਨਾ ਜਿਹੜਾ ਹਾਜ਼ਰ ਹੈ। ਉੱਥੇ ਦੇਖੋ ਹਾਜ਼ਰ ਹੈ ਨਹੀਂ ਤੀ ਮਨਜੀਤ ਸਿੰਘ ਕਾਕਾ, ਲੇਕਿਨ ਉਹ ਜਦੋਂ ਆਇਆ ਉਦੋਂ ਨੂੰ ਤਾਂ ਅਸੀਂ ਪ੍ਰਧਾਨ ਚੁਣ ਚੁੱਕੇ ਤੇ।
ਠੀਕ ਹੈ।
ਹਾਂ, ਇਹ ਹੈ।
ਨਹੀਂ, ਉਹਨਾਂ ਦੀ ਨਾਰਾਜ਼ਗੀ ਕਿਉਂ ਜਤਾਈ? ਕੋਈ ਨਾਮ ਸੀ ਪਹਿਲਾਂ, ਉਹ ਵੀ ਦੱਸਿਆ ਜਾਂਦਾ ਕਿ ਨਰਿੰਦਰ ਕੌਰ ਭਰਾਜ ਦੇ ਬਿਲਕੁਲ ਨਜ਼ਦੀਕੀ ਰਹੇ ਨੇ ਜਿਹੜੇ ਕਾਕਾ ਫੱਗੂਵਾਲ ਨੇ, ਤੇ ਉਸ ਤੋਂ ਬਾਅਦ ਅਚਾਨਕ ਉਹ ਆਏ, ਪਹਿਲਾਂ ਕੋਈ ਡਿਸਕਸ਼ਨ ਨਹੀਂ ਕੀਤੀ?
ਨਹੀਂ, ਦੇਖੋ ਨਰਿੰਦਰ ਕੌਰ ਭਰਾਜ ਦਾ ਟਰੱਕ ਯੂਨੀਅਨ 'ਚ ਕੀ ਹੈ? ਅਸੀਂ ਕਮੇਟੀ 'ਚ ਤਾਂ ਉੱਥੇ ਅਸੀਂ ਕਮੇਟੀ ਉਦੋਂ ਮੌਕੇ ਤਾਂ ਉਹ ਮੀਟਿੰਗ 'ਚ ਚੁਣਨੀ ਹੈ ਨਾ। ਮੀਟਿੰਗ ਦਾ ਨਾ ਕੋਈ ਨਰਿੰਦਰ ਕੌਰ ਭਰਾ ਤੀ, ਨਾ ਕੋਈ ਉਹਨਾਂ ਦਾ ਕੋਈ ਸਰਕਲ ਪ੍ਰਧਾਨ ਸੀ ਜਿਹਨਾਂ ਦਾ ਕੋਈ ਹੁੰਦਾ, ਕੋਈ ਨਹੀਂ ਸੀ। ਅਸੀਂ ਆਪ ਹੀ ਤੇ ਜੇ ਉੱਥੇ ਸਾਡੇ ਲਵੇ ਹੁੰਦਾ ਆਉਂਦਾ, ਹੋ ਸਕਦਾ ਅਸੀਂ ਉੱਥੇ ਮੌਕੇ ਤੇ ਜੋ ਕਹਿੰਦਾ ਮੈਂ ਵੀ ਬਣਨਾ ਚਾਹੁੰਦਾ, 5 ਮਿੰਟ ਅਸੀਂ ਅੰਦਰ ਬਹਿ ਕੇ ਵਿਚਾਰ ਕਰ ਲੈਂਦੇ। ਠੀਕ ਹੈ। ਮੌਕੇ ਤੇ ਮੈਂ ਨਾਂ ਲਿਖੇ ਨੇ ਬੰਦੇ ਦੇਖ ਕੇ ਵੀ ਜਿਹੜੇ ਜਿਹੜੇ ਇਹਦੇ ਨਾਲ ਰਲ ਕੇ ਕੰਮ ਕਰ ਸਕਦੇ ਨੇ। ਅਸੀਂ ਐਂ ਤਾਂ ਕਰਨਾ ਨਹੀਂ ਵੀ ਖਿੱਚੋ ਤਾਣ ਨਾਲ ਕੇ ਕੰਮ ਕਰੇ। ਤੁਸੀਂ ਵੀ ਸੰਯੁਕਤ ਪ੍ਰੈਸ ਕਲੱਬ ਬਣਾਇਆ ਚ ਭਾਈਚਾਰਕ ਤੌਰ ਤੇ ਆਪਾਂ ਪ੍ਰਧਾਨ ਬਣਾਉਂਦੇ ਆ, ਇਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਦੇਖੋ ਠੀਕ ਹੈ, ਮਨਜੀਤ ਸਿੰਘ ਕਾਕਾ ਇੱਕ ਬਹੁਤ ਵਧੀਆ ਉਹਨਾਂ ਦਾ ਵਰਕਰ ਹੈ ਆਮ ਆਦਮੀ ਪਾਰਟੀ ਦਾ, ਉਹ ਨਰਿੰਦਰ ਕੌਰ ਭਰਾਜ ਦੇ ਬਹੁਤ ਨੇੜੇ ਆ ਔਰ ਨੇੜੇ ਹੈਗਾ ਵੀ ਹੈ, ਹੁਣ ਵੀ ਹੈ। ਉਹ ਉਹਨਾਂ ਨੇ ਉਹਨਾਂ ਦਾ ਆਪਦਾ ਕੰਮ ਹੈ, ਉਹਨਾਂ ਨੂੰ ਕੀ ਨਾਰਾਜ਼ਗੀ ਹੈ? ਲੇਕਿਨ ਸਾਡੀ ਯੂਨੀਅਨ 'ਚ ਇਹ ਗੱਲ ਸਿਸਟਮ ਉਹ ਆਇਆ ਨਹੀਂ, ਜੇ ਉਹ ਆਉਂਦਾ ਹੋ ਸਕਦਾ ਸੀ ਉਹ ਤੇ ਵਿਚਾਰ ਕਰ ਲੈਂਦੇ।
ਠੀਕ ਹੈ। ਨਹੀਂ, ਜਾਣੀ ਕਿ ਜਿਹੜਾ ਮੌਜੂਦਾ ਐਮਐਲਏ ਹੁੰਦਾ ਉਹਦਾ ਇੰਟਰਫੇਰੈਂਸ ਕੋਈ ਹੁੰਦੀ ਆ ਮਾੜੀ ਮੋਟੀ ਯੂਨੀਅਨ 'ਚ ਜਾਂ ਗੱਲਬਾਤ ਹੁੰਦੀ ਆ? ਜਿਵੇਂ ਪਹਿਲਾਂ ਕਾਂਗਰਸ ਰਹੀ ਆ, ਹੁਣ ਆਮ ਆਦਮੀ ਪਾਰਟੀ ਤੋਂ ਆ ਜਿਹੜੇ ਐਮਐਲਏ ਹੁੰਦੇ ਨੇ।
ਦੇਖੋ ਹੁੰਦੀ ਹੈ, ਇਹ ਨਹੀਂ ਗੱਲ ਵੀ ਅਸੀਂ ਕਹਿੰਦੇ ਹੁੰਦੀ ਨਹੀਂ। ਉਹਨੂੰ ਜਿਹੜੇ ਵਰਕਰ ਨੇ ਉਹ ਜਾ ਕੇ ਕਹਿੰਦੇ ਨੇ ਵੀ ਅਸੀਂ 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 ਪ੍ਰਧਾਨ ਬਣਨ ਦੇ ਇੱਛੁਕ ਆ, ਇਹਨੂੰ ਸੇਵਾ ਕਰਦੇ। ਉਹ ਬਣਾ ਕੇ ਬਹਿ ਕੇ ਬਣਾ ਦਿੰਦੇ ਨੇ ਵੀ ਇਹਨੂੰ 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 ਆਪ ਚ ਭਾਈ ਤੁਸੀਂ ਫੈਸਲਾ ਕਰ ਲਓ। ਉਹਨਾਂ ਨੇ ਕਹਿਤਾ ਮੀਟਿੰਗ ਰੱਖ ਲਓ, ਮੀਟਿੰਗ ਜਿਹੜਾ ਆ ਗਿਆ ਅਸੀਂ ਉਹਨੂੰ ਬਣਾਤਾ। ਮੰਨ ਲਓ ਦੋ ਦੀ ਗੱਲ ਚੱਲਦੀ ਤੀ, ਕਾਕੇ ਦੀ ਚੱਲਦੀ ਤੀ ਉਹਨਾਂ ਲਵੇ ਆਪ ਚ ਪਾਰਟੀ ਪੱਧਰ ਤੇ, ਸਾਡੇ ਲਵੇ ਮੀਟਿੰਗ ਜੇ ਕਾਕਾ ਹੋ ਸਕਦਾ ਉੱਥੇ ਅਸੀਂ ਵਿਚਾਰ ਕਰਕੇ ਉਹਨੂੰ ਵੀ ਬਣਾਉਂਦੇ।
ਬਿਲਕੁਲ, ਵੱਡੀ ਗੱਲ ਸੋਸ਼ਲ ਮੀਡੀਆ ਤੇ ਲੈਣ ਦੇਣ ਸ਼ੋਅ ਹੋ ਰਿਹਾ, ਪੈਸੇ ਦਿਖਾਈ ਦੇ ਰਹੇ ਨੇ ਕਿ ਪੈਸੇ ਦਾ ਲੈਣ ਦੇਣ ਟਰੱਕ ਯੂਨੀਅਨ ਨਾਲ ਜੁੜਿਆ ਹੋਇਆ, 30 ਲੱਖ ਦੀ, 55 ਲੱਖ ਦੀ ਕਾਫੀ ਗੱਲਾਂ ਹੋ ਰਹੀਆਂ ਨੇ, ਉਹ ਕੀ ਗੱਲਬਾਤ ਕੀ ਹੈ?
ਦੇਖੋ ਪਹਿਲਾਂ ਤਾਂ ਗੱਲ ਇਹ ਹੈ ਵੀ ਉਸ ਲੈਣ ਦੇਣ ਨਾਲ ਸਾਡਾ ਕੋਈ ਯੂਨੀਅਨ ਦਾ ਕੋਈ ਸੰਬੰਧ ਨਹੀਂ, ਉਹ ਪਾਰਟੀ ਪੱਧਰ ਵਾਲਾ ਉਹਨਾਂ ਦਾ ਸੰਬੰਧ ਹੈ, ਕੀ ਹੈ ਕੀ ਨਾ। ਮੈਂ ਤਾਂ ਤੁਹਾਡੇ ਜਰੀਏ ਔਰ ਇਹ ਬੇਨਤੀ ਕਰ ਸਕਦਾ ਵੀ ਜਿਹੜਾ ਜਤਿੰਦਰ ਸਿੰਘ ਵਿੱਕੀ ਬੱਜਬ ਹੈ, ਉਹਦੇ ਵੱਲੋਂ 1 ਰੁਪਈਆ ਕਿਸੇ ਨੂੰ ਨਹੀਂ ਦਿੱਤਾ, ਉਹਦੀ ਮੈਂ ਗਾਰੰਟੀ ਦਿੰਦਾ, ਕਿਉਂਕਿ ਉਹ ਮੇਰਾ ਭਰਾਵਾਂ ਵਾਂਗੂ ਅਸੀਂ ਵਰਤਦੇ ਹਾਂ ਲੰਮੇ ਸਮੇਂ ਤੋਂ। ਪਿਛਲੇ ਸਮੇਂ ਆਜ਼ਾਦ ਚੋਣ ਵੀ ਲੜਿਆ ਦੀ, ਚੋਣ ਨਿਸ਼ਾਨ ਟਰੈਕਟਰ ਚੋਣ ਨਿਸ਼ਾਨ ਦੀ, ਉਹਦਾ ਤੁਸੀਂ ਦੇਖਿਆ ਐਮਸੀ ਦੀ। ਅਸੀਂ ਚਲੋ ਭਾਈਚਾਰਕ ਤੌਰ ਤੇ ਉਹਦੀ ਮਦਦ ਕੀਤੀ ਹੈ ਔਰ ਜਿੱਦੇ ਦਾ ਮੈਂ ਟਰੱਕ ਯੂਨੀਅਨ ਉਹ ਮੇਰੇ ਨਾਲ ਭਰਾਵਾਂ ਵਾਂਗੂ ਰਹਿੰਦਾ, ਮੈਨੂੰ ਪਤਾ ਹੈ। ਲੇਕਿਨ ਜੇ ਇੰਨੇ ਪੈਸਿਆਂ ਦਾ ਦੇਣ ਲੈਣ ਹੁੰਦਾ ਕੋਈ ਜ਼ਰੂਰ ਆਪਣੇ ਨਾਲ ਸਾਂਝੀ ਕਰਦਾ, 1 ਰੁਪਈਆ ਕਿਸੇ ਨੂੰ ਦਿੱਤਾ ਨਹੀਂ। ਠੀਕ ਹੈ, ਉਹ ਚਾਹੇ ਮੈਂ ਮੰਨ ਲਓ ਕਹਿਤਾ ਵੀ ਜਿਵੇਂ ਕੋਈ ਕਲੱਬ ਆ ਗਿਆ ਵੀ ਯਾਰ ਸਾਡੇ ਲਈ ਵੀ ਕੋਈ ਆ ਗਿਆ ਵੀ ਪ੍ਰਧਾਨ ਜੀ ਇਹਨਾਂ ਨੂੰ ਕਲੱਬ ਵਾਲਿਆਂ ਨੂੰ ਪਰਚੀ ਦੇ ਦਿਓ, ਚਾਹੇ ਕਿਸੇ ਨੇ ਮੰਨ ਲਓ ਮੌਜੂਦਾ ਐਮਐਲਏ ਨੇ ਕਹਿਤਾ ਉਹਦੇ ਲਈ ਵੀ ਕਲੱਬ ਵਾਲੇ ਬਾਗੇ, ਮੰਨ ਲਓ ਆਪਾਂ ਪ੍ਰੈਸੇ ਬਾਗੇ ਵੀ ਇਸ਼ਤਿਹਾਰ, ਤੁਹਾਡੇ ਇਸ਼ਤਿਹਾਰ ਵੱਡੇ ਹੁੰਦੇ ਨੇ ਤੇ ਲੈਣੀ ਹੁੰਦੀ ਹੈ, ਉਹ ਵੀ ਐਮਐਲਏ ਪ੍ਰਧਾਨ ਨੂੰ ਕਹਿੰਦੇ ਕੋਈ ਇੱਕੇ ਸੰਸਥਾ ਹੈ ਜਿਹੜੀ ਸਮਾਜ ਸੇਵਾ 'ਚ ਅਸੀਂ ਸੇਵਾ ਦਾ ਕੰਮ ਕਰਦੇ ਹਾਂ, ਚਾਹੇ ਕਿਸੇ ਗੁਰਦੁਆਰਾ ਸਾਹਿਬ ਨੂੰ, ਚਾਹੇ ਕਿਸੇ ਮੰਦਰ ਨੂੰ, ਚਾਹੇ ਖੇਡਾਂ ਨੂੰ, ਚਾਹੇ ਕਿਸੇ ਗਰੀਬ ਗਰੂਬੇ ਨੂੰ, ਅਸੀਂ ਮੰਨ ਲਓ ਹਮੇਸ਼ਾ ਅੱਗੇ ਹੋ ਕੇ ਸੇਵਾ ਕਰਦੀ ਹੈ ਟਰੱਕ ਯੂਨੀਅਨ। ਹਾਂ, ਉਸ ਕਰਕੇ ਹਰੇਕ ਬੰਦੇ ਨੂੰ ਹੁੰਦਾ ਵੀ ਪਾਰਟੀ ਨੂੰ ਹੁੰਦਾ ਵੀ ਜਿਹੜੇ ਸੇਵਾ ਕਰ ਸਕਦੇ ਇੱਥੇ ਬੰਦਾ ਆਪਣਾ ਮਾੜਾ ਜਿਹਾ ਆਪਣੇ ਕਹੇ ਲੱਗਦਾ ਹੋਵੇ, ਬਸ ਗੱਲ ਇੱਥੇ ਹੈ।
ਬਿਲਕੁਲ ਜੀ। ਬਲਿਆਲ ਸਾਹਿਬ, ਕਿਵੇਂ ਦੇਖਦੇ ਹੋ ਜਿਹੜਾ ਟਰੱਕ ਯੂਨੀਅਨ 'ਚ ਕਾਫੀ ਕਸ਼ਮਕਸ਼ ਹੋਈ, ਸੋਸ਼ਲ ਮੀਡੀਆ ਤੇ ਲਗਾਤਾਰ ਖਬਰਾਂ ਵੀ ਚੱਲ ਰਹੀਆਂ ਨੇ ਕਿ ਕਾਫੀ ਵੱਡਾ ਲੈਣ ਦੇਣ ਚੱਲਦਾ ਭਵਾਨੀਗੜ੍ਹ 'ਚ, ਤੇ ਟਰੱਕ ਯੂਨੀਅਨ ਦੀ ਪ੍ਰਧਾਨਗੀ ਲੈਣੀ ਹੈ ਤਾਂ ਲੱਖਾਂ ਦੇਣੇ ਪੈਂਦੇ ਨੇ, ਇੱਥੋਂ ਤੱਕ ਗੱਲਬਾਤ ਮਤਲਬ ਖਬਰਾਂ 'ਚ ਸ਼ੋਅ ਹੋ ਰਹੀ ਹੈ।
ਵੈਸੇ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਔਰ ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਇਹ ਸਾਰੀਆਂ ਅਫਵਾਹਾਂ ਨੇ। ਵੈਸੇ ਸਾਡੀ ਯੂਨੀਅਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇੰਨਾ ਸਾਡੇ ਗਰੀਬ ਲੋਕ ਨੇ ਸਾਰੇ, ਇੰਨੇ ਪੈਸੇ ਵਾਲੀ ਕੋਈ ਗੱਲ ਨਹੀਂ ਹੈਗੀ, ਇਹ ਸਾਰੀਆਂ ਅਫਵਾਹਾਂ ਨੇ।
ਠੀਕ ਹੈ।
ਹਾਂਜੀ।
ਨਹੀਂ ਫਿਰ ਹੋਇਆ ਕਿਵੇਂ? ਜਿਵੇਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਤੁਸੀਂ ਵੀ ਦੇਖੀ ਹੋਣੀ, ਲੈਣ ਦੇਣ ਦੀ ਗੱਲਬਾਤ ਚੱਲਦੀ ਹੈ, ਉਹ ਆਮ ਆਦਮੀ ਪਾਰਟੀ ਦੇ ਆਗੂ ਨੇ, ਨਰਿੰਦਰ ਕੌਰ ਭਰਾਜ ਦੇ ਨਜ਼ਦੀਕੀ ਦੱਸੇ ਜਾਂਦੇ ਨੇ, ਪਹਿਲਾਂ ਨਜ਼ਦੀਕੀ ਦੱਸੇ ਜਾਂਦੇ ਸੀ, ਪਰ ਐਮਐਲਏ ਸਾਹਿਬ ਦਾ ਬਿਆਨ ਵੀ ਆਇਆ ਹੁਣ।
ਉਹ ਦੇਖੋ, ਉਹਨਾਂ ਦਾ ਪਾਰਟੀ ਦਾ ਮਸਲਾ ਹੈ, ਉਹ ਆਪ ਚ ਪਾਰਟੀ ਵਾਲੇ ਨੇ, ਉਹਨਾਂ ਦੇ ਵਰਕਰ ਨੇ, ਉਹ ਉਹਨਾਂ ਨੂੰ ਪਤਾ ਹੋਊ, ਪਰ ਸਾਡੀ ਯੂਨੀਅਨ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਹੈਗੀ ਪੈਸੇ ਵਾਲੀ ਕੋਈ। ਹਾਂ ਚਲੋ, ਜਿਵੇਂ ਸਾਡੇ ਸੀਨੀਅਰ ਨੇ ਗੁਰਤੇਜ ਸਿੰਘ ਨੇ, ਇਹਨਾਂ ਨੇ ਦੱਸਿਆ, ਜਿਵੇਂ ਕੋਈ ਮਦਦ ਹੁੰਦੀ ਹੈ, ਕਿਸੇ ਗਰੀਬ ਆਦਮੀ ਦੀ ਮਦਦ ਕਰਤੀ ਜਾਂ ਕਿਸੇ ਕਲੱਬ ਵਾਲੇ ਨੂੰ ਜਾਂ ਕਿਸੇ ਨੂੰ ਵੀ ਦੇਣਾ ਹੈ, ਤਾਂ ਉਹ ਇੰਨੀ ਕੁ ਛੋਟੇ ਮੋਟੇ ਹੁੰਦਾ ਰਹਿੰਦਾ। ਵੈਸੇ ਸਾਡੇ ਯੂਨੀਅਨ 'ਚ ਐਡੇ ਮਸਲੇ ਨਹੀਂ ਹੈਗੇ, ਐਡੀ ਇੱਥੇ ਲੁੱਟ ਨਹੀਂ ਪਈ ਹੈਗੀ।
ਠੀਕ ਹੈ।
ਹਾਂ ਜੀ।
ਬਾਕੀ ਟਰੱਕ ਆਪਰੇਟਰ ਨੇ ਕਾਕਾ ਫੱਗੂ ਵਾਲਾ, ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਪਾਇਆ, ਲਾਈਵ ਹੋਏ ਨੇ ਕਿ ਉਹ ਜ਼ਿੰਮੇਵਾਰ ਨੇ ਜੀ, ਉਹਨਾਂ ਨੇ ਦਵਾਈ ਪੀਣ ਦੀ ਕੋਸ਼ਿਸ਼ ਕੀਤੀ ਆ, ਉੱਥੇ ਇੱਕ ਨਸ਼ੀਲਾ ਪਦਾਰਥ ਨਿਗਲਣ ਦੀ ਕੋਸ਼ਿਸ਼ ਕੀਤੀ ਆ, ਉਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਐਡਮਿਟ ਕੀਤਾ ਗਿਆ। ਉਹਨਾਂ ਬਾਰੇ ਕਿਵੇਂ ਦੇਖਦੇ ਹੋ ਤੁਸੀਂ? ਉਹ ਦਾਅਵੇਦਾਰ ਸੀ ਪ੍ਰਧਾਨਗੀ ਦੇ?
ਹਾਂਜੀ, ਪਹਿਲਾਂ ਤਾਂ ਦੇਖੋ ਬੜੀ ਅਫਸੋਸ ਵਾਲੀ ਗੱਲ ਹੈ ਇਹ, ਉਹਨਾਂ ਨੇ ਦਵਾਈ ਜਿਹੜੀ ਪੀਤੀ ਗਈ ਹੈ ਬਹੁਤ ਮੰਦਭਾਗੀ ਹੈ ਇਹ, ਅਤੇ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਵੀ ਜਾਣੀ ਇਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕੋਈ ਲੜਾਈ ਝਗੜੇ ਵਾਲੀ ਗੱਲ ਨਹੀਂ। ਉੱਥੇ ਮੀਟਿੰਗ ਦੇ ਵਿੱਚ ਉਹ ਹਾਜ਼ਰ ਹੀ ਨਹੀਂ ਸੀਗਾ। ਜਦੋਂ ਸਾਡੀ ਸੀਨੀਅਰ ਪਹਿਲਾਂ ਅਰਜੀਤ ਸਿੰਘ ਤੂਰ ਜੀ ਉੱਥੇ ਜੋ ਸਾਡੀ ਪਹਿਲਾਂ ਹਿਸਾਬ ਕਿਤਾਬ ਦੀ ਤਰੀਕ ਰੱਖੀ ਜਾਂਦੀ ਹੈ, ਫਿਰ ਉਸ ਤੋਂ ਬਾਅਦ ਪ੍ਰਧਾਨ ਚੁਣਿਆ ਜਾਂਦਾ ਜੇ ਸੰਮਤੀ ਹੁੰਦੀ ਹੈ। ਉਹ ਪਹਿਲਾਂ ਰਣਜੀਤ ਸਿੰਘ ਤੂਰ ਜੀ ਕਰਦੇ ਤੇ ਮੇਨ ਬੰਦੇ ਤੇ, ਹੁਣ ਐਤਕੀ ਵਾਰੀ ਗੁਰਤੇਜ ਸਿੰਘ ਅਤੇ ਵਿਪਨ ਕੁਮਾਰ ਸ਼ਰਮਾ ਜੀ ਤੇ ਇਹਨਾਂ ਨੇ ਉਹਨਾਂ ਦਾ ਨਾਂ ਅਨਾਉਂਸ ਕੀਤਾ ਅਤੇ ਉਸ ਟਾਈਮ ਉੱਥੇ ਹੈ ਨਹੀਂ ਸੀਗਾ ਮਨਜੀਤ ਸਿੰਘ ਜੀ, ਅਤੇ ਹੋ ਸਕਦਾ ਉਹਨਾਂ 'ਤੇ ਕੋਈ ਵੀ ਵਿਚਾਰ ਕਰਿਆ ਜਾਂਦਾ ਜੀ।
ਠੀਕ ਹੈ। ਨਾਰਾਜ਼ਗੀ ਫਿਰ ਕਿਉਂ ਕੀਤੀ ਉਹਨਾਂ ਨੇ, ਇੰਨੀ ਵੱਡੀ ਨਾਰਾਜ਼ਗੀ?
ਨਾਰਾਜ਼ਗੀ ਤਾਂ ਦੇਖੋ ਉਹਨਾਂ ਦੀ ਆਪ 'ਚ ਪਾਰਟੀ ਨਾਲ ਆ, ਸਾਡੇ ਯੂਨੀਅਨ ਨਾਲ ਕੋਈ ਨਾਰਾਜ਼ਗੀ ਨਹੀਂ ਜੀ।
ਠੀਕ ਹੈ।
ਹਾਂ, ਸਾਡਾ ਭਾਈਚਾਰਕ ਹੈ, ਸਾਂਝ ਹੈ ਸਾਡੀ।
ਕੋਈ ਸਾਡੇ ਨਾਲ ਕੋਈ ਨਾਰਾਜ਼ਗੀ ਨਹੀਂ ਉਹਨਾਂ ਦੀ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਸੋਸ਼ਲ ਮੀਡੀਆ ਤੇ ਜਿਵੇਂ ਸਾਰਾ ਤੁਸੀਂ ਮਤਲਬ ਕਿਤੇ ਨਾ ਕਿਤੇ ਉਹ ਗੱਲ ਨੂੰ ਇਹ ਕਹਿੰਦੇ ਹੋ ਵੀ ਹੁਣ ਠੀਕ ਹੈ ਸਿਸਟਮ ਸਾਰਾ?
ਸਭ ਕੁਝ ਠੀਕ ਹੈ ਜੀ। ਕੱਲ ਪੁਕਾਰ ਹੋਈ ਹੈ ਜੀ, 4 ਵਜੇ ਪੁਕਾਰ ਹੋਈ ਹੈ, ਗੱਡੀਆਂ ਕੱਟੀਆਂ ਨੇ ਜੀ, ਤੇ ਅੱਜ ਸਵੇਰੇ 10 ਵਜੇ ਹੋਈ ਹੈ, 12 ਵਜੇ ਹੋਈ ਹੈ, ਹੁਣ 4 ਵਜੇ ਫੇਰ ਹੋਊ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸ਼ਾਂਤ ਮਾਹੌਲ ਹੈ, ਕੋਈ ਠੀਕ ਹੈ ਸਭ ਕੁਝ ਜੀ।
ਠੀਕ ਹੈ, ਬਿਲਕੁਲ ਜੀ। ਸੋ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਵਿਸ਼ੇ ਤੇ ਗੱਲਬਾਤ ਕੀਤੀ ਆ ਕਿ ਕਿਸ ਤਰੀਕੇ ਨਾਲ ਚੱਲਿਆ ਜੋ ਵੀ ਸਿਸਟਮ ਹੋਇਆ, ਕਿਉਂਕਿ ਜਿਹੜੇ ਸਾਬਕਾ ਪ੍ਰਧਾਨਾਂ ਨੇ ਨਵਾਂ ਪ੍ਰਧਾਨ ਨਿਯੁਕਤ ਕੀਤਾ, ਉਹਨਾਂ ਨੇ ਦੱਸਿਆ ਕਿ ਹਰ ਸਾਲ ਯੂਨੀਅਨ ਦੀ ਪ੍ਰਧਾਨਗੀ ਚੇਂਜ ਹੁੰਦੀ ਆ, ਪ੍ਰਧਾਨਗੀ ਬਦਲਦੀ ਆ, ਤੇ ਉਸ ਤਰੀਕੇ ਨਾਲ ਤੇ ਜਿਹੜੇ ਪੈਸੇ ਦੇ ਲੈਣ ਦੇਣ ਦੀ ਗੱਲ ਕਰ ਰਹੇ ਨੇ ਕਿ ਪੈਸੇ ਦਾ ਲੈਣ ਦੇਣ ਨਾਲ ਟਰੱਕ ਯੂਨੀਅਨ ਦਾ ਕੋਈ ਸਬੰਧ ਨਹੀਂ। ਕੈਮਰਾਮੈਨ ਹਸਨ ਜੁਬਰਾਜ ਨਾਲ ਅਮਨਦੀਪ ਸਿੰਘ ਮਾਝਾ, punjabi lok channel.